ਇਹ ਜਦੋਂ ਐਂ ਕਰ ਚੱਲ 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 ਆਪਾਂ ਕਹਿੰਦੇ ਆ, ਬੰਦਾ ਕਈ ਵਾਰੀ ਨਿਗਾਹ ਫੋਨ ਤੇ ਜਾਂ ਨਿਗਾਹ ਪਾਸੇ ਆਸੇ ਕਰਦਾ, traffic ਜਾਮ ਆ, ਉਹ ਤੁਰਦਾ ਨਹੀਂ, ਜਾਂ ਰੂਲਾਂ ਨੂੰ ਵਾਰ-ਵਾਰ ਤੋੜਨਾ ਜਾਂ ਹੁੱਲੜਬਾਜੀ, ਇਹ ਬਰਦਾਸ਼ਤ ਮੈਂ ਤਾਂ ਨਹੀਂ ਕਰਦਾ। ਪਟਾਕੇ ਮਾਰਨੇ ਉਹ ਚੰਗਾ ਨਹੀਂ ਲੱਗਦਾ। ਆਪਾਂ ਕਿਉਂ ਜੋ Punjab 'ਚ ਰਹਿੰਦੇ ਆ, ਪੰਜਾਬੀ ਦਾ ਕੰਮ ਹੈ ਹਰੇਕ ਨੂੰ ਗੱਲ ਲਾਉਣਾ। ਕਿਸੇ ਤਰ੍ਹਾਂ ਦੇ ਹੁੱਲੜਬਾਜੀ ਮੈਨੂੰ ਪਸੰਦ ਨਹੀਂ। ਜੋ ਮਰਜ਼ੀ ਮੇਰੇ ਕੋਈ ਕੰਪਲੇਂਟ ਕਰੋ, ਮੇਰੇ ਕੋਈ ਸ਼ਿਕਾਇਤ, ਉਹਨਾਂ ਲਈ ਜੈਨੂਅਨ ਕੰਮ ਕਰਦਾ ਰਹੂੰਗਾ। ਸਰਕਾਰਾਂ ਵੀ ਸੋਚਦੀਆਂ ਹਰੇਕ ਬੰਦੇ ਨੂੰ ਕਿਸੇ ਨਾ ਕਿਸੇ ਕੰਮ ਤੇ ਲਾਇਆ ਜਾਵੇ, ਉਹਦੀ ਸੋਚ ਵੀ ਸਰਕਾਰ ਦੀ ਇਹੀ ਸੋਚ ਹੈ। ਹਰੇਕ ਸਾਡੇ ਪੁਲਿਸ ਅਫਸਰ ਦੀ ਸੋਚ ਵੀ ਇਹ ਹੈ ਵੀ ਕੋਈ ਵੀ ਬੰਦਾ ਸ਼ਾਮ ਨੂੰ ਭੁੱਖਾ ਨਾ ਸੌਵੇ। ਕਿਉਂਕਿ ਹੁਣ ਅਸੀਂ ਪੜ੍ਹ ਲਿਖ ਕੇ ਵੀ ਅਸੀਂ ਸਾਨੂੰ ਐਂ ਲੱਗਦਾ ਵੀ ਕਈ ਵਾਰੀ ਬੋਲੀ ਜਾਂਦੇ ਕਿ ਛੇਤੀ ਕਰੋ ਛੇਤੀ ਕਰੋ, ਐਂ ਹੋ ਜਾਂਦਾ ਵੀ ਐਂ ਲੱਗਦਾ ਵੀ ਅਨਪੜ੍ਹ ਕਰ ਰਹੇ ਗੱਲ। ਅਸੀਂ ਇਹੀ ਕੋਸ਼ਿਸ਼ ਹੁੰਦੀ ਹੈ ਇਹਨੂੰ ਕੋਈ ਕੱਪੜੇ ਦੀਏ ਦਿਨ ਤਿਉਹਾਰ ਤੇ, ਇਹਦਾ ਹਰੇਕ ਸੈਲੀਬ੍ਰੇਟ ਕਰਦੇ ਅਸੀਂ। ਸੈਲੀਬ੍ਰੇਟ ਇਹ ਹੈ, ਇਹਦਾ ਬਰਥਡੇ ਪਿਛਲੇ ਦਿਨ ਹੀ ਆਏ, ਇਹਦੇ ਸਪੈਸ਼ਲ ਮਨਾਇਆ ਗਿਆ।
ਨੀਵੀਂ ਪਾ ਕੇ ਖੜਾ, ਡਰਦਾ ਪਿਆ ਤੁਹਾਡੇ ਤੋਂ?
ਨਹੀਂ, ਡਰਦਾ ਨਹੀਂ, ਇਹਨੂੰ ਕੁਛ ਇਹਨੂੰ ਝਿੜਕਦੇ ਹੁੰਦੇ ਆ, ਬੋਲਿਆ ਜਾਂਦਾ, ਇਹ ਤਾਂ ਵਿਚਾਰੇ ਤੋਂ ਬੋਲਿਆ ਜਾਂਦਾ। ਕਿਸੇ ਨੂੰ ਗਲਤ ਲਫ਼ਜ਼ ਨਹੀਂ ਬੋਲਣਾ। ਜੇ ਇਹ ਮੈਨੂੰ ਚੰਗਾ ਨਹੀਂ ਲੱਗਦਾ ਵੀ ਆਪਾਂ ਕਿਸੇ ਨੂੰ ਵੀ ਇੱਥੇ ਆਪਾਂ ਗਲਤ ਤੌਰ ਤੇ ਵਰਤੀਏ, ਕਿਉਂਕਿ ਪ੍ਰਾਈਵੇਟ ਨਹੀਂ ਪਤਾ ਬੱਚਾ ਏ। ਮੈਂ ਇਹਦੇ ਤੋਂ ਮੈਂ ਇੰਨਾ ਖੁਸ਼ ਹਾਂ ਨਾ ਮੈਂ ਵੀ, ਕਿਉਂਕਿ ਇਹ ਨਗਰ ਕੀਰਤਨ ਹੋਇਆ ਜਾਂ ਕਿਸੇ ਤਰ੍ਹਾਂ ਧਾਰਮਿਕ ਕੋਈ ਤਰ੍ਹਾਂ ਦੀ, ਐ ਨਹੀਂ ਕਿਸੇ ਧਰਮ ਦਾ ਕੋਈ ਹੋਵੇ ਇਹਨੇ ਚਲਾ ਜਾਣਾ। ਮੈਂ ਕਹਿੰਦਾ ਵੀ ਹਰੇਕ ਪਬਲਿਕ ਹੱਥ ਬੰਨ੍ਹ ਕੇ ਬੇਨਤੀ ਹੈ, ਕਈ ਵਾਰੀ ਸਾਤੋਂ ਗਲਤੀਆਂ ਜਾਂ ਇਹ ਤਾਂ ਹੋ ਜੇ, ਇਹਨੂੰ ਮਾਫ ਕਰੋ। ਪਰ ਆਮ ਪਬਲਿਕ ਨੂੰ ਠੀਕ ਹੈ, traffic ਵਾਲੇ ਮਾੜੀ ਸੋਚ ਦਾ ਪਿਆ ਹੈ, ਪਰ ਸਾਡੀ ਸੋਚ ਕਦੇ ਵੀ ਪਬਲਿਕ ਲਈ ਮਾੜੀ ਨਹੀਂ ਤੇ ਨਾ ਰਹੂਗੀ। ਪਬਲਿਕ ਦੀ ਸੋਚ ਸਾਡੇ ਪ੍ਰਤੀ ਨੈਗੇਟਿਵ ਬਣ ਚੁੱਕੀ ਹੈ, ਪਰ ਮੈਂ ਕਹਿੰਦਾ ਅਸੀਂ ਤੁਹਾਡੇ ਭਰਾ ਹੈ, ਸਾਡੇ ਤੁਸੀਂ ਭਰਾ ਹੈ, ਸਾਡੇ ਬੱਚੇ ਹੈ, ਪਰ ਇਹ ਨੈਗੇਟਿਵਿਟੀ ਨੂੰ ਖਤਮ ਕਰੋ। ਅਸੀਂ ਪਹਿਲਾਂ ਆਧਾਰ ਤੇ ਕਰਦੇ ਹਾਂ।
ਸੋ ਸਾਡੇ ਨਾਲ ਇਸ ਵੇਲੇ Kharar Bus stand ਤੇ ਜਿਹੜਾ traffic ਇੰਚਾਰਜ ਨੇ ਸੁਖਮਿੰਦਰ ਸਰ, ਇਹ ਮੌਜੂਦ ਨੇ। ਇਹਨਾਂ ਤੋਂ ਪੁੱਛਦੇ ਹਾਂ ਕਿ ਇੱਕ ਵੱਡਾ ਅਧਿਕਾਰੀ ਹੋਣ ਦੇ ਨਾਤੇ ਇਸ ਗੁਰਸਿੱਖ ਦੀ ਸੇਵਾ ਬਾਰੇ ਕੀ ਸਮਝਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੁਖਮਿੰਦਰ ਸਰ, ਕੀ ਮੁੰਡੇ ਦੀ ਜਿਹੜੀ ਸੇਵਾ ਹੈਗੀ ਕਿ ਪੰਜ ਸਾਲ ਤੋਂ ਕਹਿੰਦਾ ਮੈਂ ਕਰਦਾ ਪਿਆ, ਕੀ ਕਿਵੇਂ ਵੇਖਦੇ ਹੋ ਇਸ ਸੇਵਾ ਨੂੰ?
ਹਾਂਜੀ, ਇਹ ਮੈਂ ਹੁਣ ਲੱਗੇ ਨੂੰ ਬਹੁਤ ਚਿਰ ਹੋ ਗਿਆ, ਮੈਂ ਮੇਰੇ ਕੋਲ ਇਹਦਾ ਵਧੀਆ ਡਿਊਟੀ ਆਪਦੀ ਤਨਦੇਹੀ ਨਾਲ ਕਰ ਰਿਹਾ। ਇਹਦਾ ਸ਼ੌਂਕ ਹੈ। ਮੈਂ ਆਉਂਦੇ ਨੇ ਪਹਿਲਾਂ ਦੇਖਿਆ ਵੀ ਇਹਨਾਂ ਨੂੰ ਵੀ ਚਲੋ ਮੁੰਡਾ ਪ੍ਰਾਈਵੇਟ ਹੈ, ਆਪਾਂ ਇਸ ਚੀਜ਼ ਦੇ ਕਿ ਵੀ ਪਬਲਿਕ ਇਤਰਾਜ਼ ਕਰਦੀ ਹੈ। ਮੈਂ ਇਹਨੂੰ ਧਿਆਨ ਨਾਲ ਵੇਖ ਕੇ ਮੈਂ ਇਹਨੂੰ ਥੋੜ੍ਹਾ ਜਿਹਾ ਪਰਹੇਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਇੱਥੇ ਪਬਲਿਕ ਨੇ ਦੱਸਿਆ ਵੀ ਇਹ ਵੀ ਬੱਚਾ ਬਹੁਤ ਵਧੀਆ ਹੈ, ਵਧੀਆ ਤਨਦੇਹੀ ਨਾਲ traffic ਨੂੰ ਚਲਾਉਂਦਾ ਹੈ। ਇਸ ਕਰਕੇ ਫਿਰ ਮੈਂ ਇਹਨੂੰ ਕੋਲ ਹੀ ਫਿਰ ਗੱਲ ਲਾ ਕੇ ਰੱਖਿਆ ਇਹਨੂੰ। ਮੈਂ ਇਹਨੂੰ ਸਮਝਾਇਆ, ਇਹਨੂੰ ਕੁਛ ਹੁੰਦੀਆਂ ਕੋਈ ਮੁਲਾਜ਼ਮ ਦੀਆਂ ਗੱਲ ਹੋਰ ਹੁੰਦੀ ਹੈ, ਪ੍ਰਾਈਵੇਟ ਦੀ ਹੋਰ ਹੀ ਹੈ, ਕਿ ਇਤਰਾਜ਼ ਕਰਨ ਲੱਗ ਜਾਂਦੇ ਹੈ ਵੀ ਇੱਦਾਂ ਇਹ ਆ। ਮੈਂ ਕਿਹਾ ਵੀ ਕਿਸੇ ਨੂੰ ਪਬਲਿਕ ਨੂੰ ਜੀ ਕਹਿਣਾ, ਜੀ ਕਹਾਉਣਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੋਂ ਬਿਨਾਂ ਨਹੀਂ, ਕਿਸੇ ਨੂੰ ਗਲਤ ਲਫ਼ਜ਼ ਨਹੀਂ ਬੋਲਣਾ। ਜੇ ਇਹ ਮੈਨੂੰ ਚੰਗਾ ਨਹੀਂ ਲੱਗਦਾ ਵੀ ਆਪਾਂ ਕਿਸੇ ਨੂੰ ਵੀ ਇੱਥੇ ਆਪਾਂ ਗਲਤ ਤੌਰ 'ਤੇ ਵਰਤੀਏ, ਕਿਉਂਕਿ ਪ੍ਰਾਈਵੇਟ ਨਹੀਂ ਪਤਾ ਬੱਚਾ ਏ, ਪਰ ਇਹਦੀ ਜੋ ਡਿਊਟੀ ਹੈ ਬਹੁਤ ਹੀ ਲਗਨ ਤੇ ਮਿਹਨਤ ਵਾਲੀ ਹੈ। ਮੈਂ ਇਹਦੇ ਤੋਂ ਮੈਂ ਇੰਨਾ ਖੁਸ਼ ਹਾਂ ਨਾ ਮੈਂ ਵੀ, ਕਿਉਂਕਿ ਇਹ ਨਗਰ ਕੀਰਤਨ ਹੋਇਆ ਜਾਂ ਕਿਸੇ ਤਰ੍ਹਾਂ ਧਾਰਮਿਕ ਕੋਈ ਤਰ੍ਹਾਂ ਦੀ, ਐ ਨਹੀਂ ਕਿਸੇ ਧਰਮ ਦਾ ਕੋਈ ਹੋਵੇ ਇਹਨੇ ਚਲਾ ਜਾਣਾ। ਦੂਸਰੇ ਨੰਬਰ 'ਤੇ ਐਂਬੂਲੈਂਸ ਨੂੰ ਲੰਘਣਾ ਜਾਂ ਕਿਸੇ ਨੇ ਇਹਨੂੰ ਪਹਿਲ ਦੇ ਆਧਾਰ 'ਤੇ, ਇਹੀ ਇੱਕ ਸਾਡੀ ਜੋ traffic ਦੀ ਮਤਲਬ ਹੁੰਦੀ ਹੈ ਵੀ ਐਂਬੂਲੈਂਸ ਆਈ ਹੈ, ਕੋਈ ਇਸ ਤਰ੍ਹਾਂ ਆਮ ਪਬਲਿਕ ਪਰੇਸ਼ਾਨ ਨਾ ਹੋਵੇ, ਉਹ ਜੋ ਇਹ ਬਹੁਤ ਧਿਆਨ ਦੇ ਨਾਲ traffic ਨੂੰ ਅੱਗੇ ਚਲਾਉਂਦਾ।
ਤੇ ਮੈਂ ਵੇਖਦਾ ਵੀ ਜਿਵੇਂ ਇਹ ਗੱਲਬਾਤ ਕਰਦਾ ਤੁਹਾਡੇ ਨਾਲ ਜਾਂ ਤੁਸੀਂ ਇਹਦੇ ਨਾਲ ਕਰ ਰਹੇ ਹੋ, ਇੱਕ ਪਿਆਰ ਮੁਹੱਬਤ ਦਾ ਰਿਸ਼ਤਾ ਹੈ, ਮੁਲਾਜ਼ਮ ਮੁਲਾਜ਼ਮ ਦਾ ਰਿਸ਼ਤਾ ਨਹੀਂ ਲੱਗਦਾ ਪਿਆ, ਇਨਸਾਨੀਅਤ ਦਾ ਰਿਸ਼ਤਾ ਵੱਧ ਲੱਗਦਾ ਤੁਹਾਡੇ ਤੇ ਇਹਨਾਂ ਵਿੱਚ।
ਸਾਡੇ ਬੱਚਿਆਂ ਵਰਗਾ। ਪਹਿਲਾਂ ਤਾਂ ਸਾਡੀ ਸੋਚ ਹੀ ਹਰੇਕ ਲਈ, ਸਾਡੀ ਤਾਂ ਮੇਰੀ ਤਾਂ ਸੋਚ ਤਕਰੀਬਨ ਹਰੇਕ ਲਈ ਇਹ ਹੈ ਵੀ ਸਾਡੇ ਭਾਈਚਾਰਾ ਇੱਥੇ ਯਾਰ। ਅਸੀਂ ਠੀਕ ਹੈ ਵਰਦੀ ਪਾਈ ਆ, ਸਾਡੇ ਕੁਝ ਫਰਜ਼ ਹੁੰਦੇ ਆ, ਸਾਨੂੰ ਉਹ ਨਿਭਾਉਣੇ ਪੈਂਦੇ ਆ, ਸਾਡੀਆਂ ਮਜਬੂਰੀਆਂ। ਠੀਕ ਹੈ ਪਬਲਿਕ ਜੋ ਕਦੇ ਗਲਤ ਹੋ ਜਾਂਦਾ ਸਾਡੇ, ਅਸੀਂ ਇਹ ਇਨਸਾਨ ਹੈ, ਅਕਸਰ ਸਾਡੇ ਵੀ ਗਲਤੀਆਂ ਹੋ ਸਕਦੀਆਂ, ਜ਼ਰੂਰੀ ਨਾ ਅਸੀਂ ਵੀ ਗਲਤ ਨਹੀਂ ਕਰ ਸਕਦੇ, ਪਰ ਪਬਲਿਕ ਨੂੰ ਉਹ ਨਹੀਂ ਚੰਗਾ ਲੱਗਦਾ। ਅਸੀਂ ਫਿਰ ਵੀ ਮਾਫੀ ਮੰਗਦੇ ਹਾਂ ਪਬਲਿਕ ਦੇ ਇਸ ਚੀਜ਼ 'ਤੇ, ਪਰ ਅਸੀਂ ਕੋਸ਼ਿਸ਼ ਹੁੰਦੀ ਆ ਕ੍ਰਿਮੀਨਲ ਜਾਂ ਰੂਲਾਂ ਨੂੰ ਵਾਰ-ਵਾਰ ਤੋੜਨਾ ਜਾਂ ਹੁੱਲੜਬਾਜੀ, ਇਹ ਬਰਦਾਸ਼ਤ ਮੈਂ ਤਾਂ ਨਹੀਂ ਕਰਦਾ। ਠੀਕ ਹੈ, ਇੱਥੇ ਭੈਣਾਂ ਸਾਡੇ ਬੱਚੀਆਂ ਹੈ ਵੀ ਉਹਨਾਂ ਨੂੰ ਉਹਨਾਂ ਦੇ ਕੋਲੇ ਜਾ ਕੇ ਕਿਲਕਾਰੀਆਂ ਮਾਰਨੀਆਂ, ਕਿਸੇ ਤਰ੍ਹਾਂ ਦਾ ਮਤਲਬ ਕੋਈ ਉਹਨੇ ਪਟਾਕੇ ਮਾਰਨੇ, ਉਹ ਚੰਗਾ ਨਹੀਂ ਲੱਗਦਾ। ਆਪਾਂ ਕਿਉਂ ਜੋ Punjab 'ਚ ਰਹਿੰਦੇ ਹਾਂ, ਪੰਜਾਬੀ ਦਾ ਕੰਮ ਹੈ ਹਰੇਕ ਨੂੰ ਗੱਲ ਲਾਉਣਾ ਲਾਉਣਾ, ਪਰ ਆਪਾਂ ਕ੍ਰਿਮੀਨਲ ਕੋਈ ਮਰਜ਼ੀ ਮੈਨੂੰ ਕੋਈ ਮਾੜਾ ਕਹੇ ਚੰਗਾ ਲਈ, ਮੈਂ ਇਹਨਾਂ ਨੂੰ ਵਾਰ-ਵਾਰ ਕਹਿੰਦਾ ਟ੍ਰਿਪਲ ਰਾਈਡਿੰਗ, ਬੁਲਟ ਦੇ ਪਟਾਕੇ, ਕਿਸੇ ਤਰ੍ਹਾਂ ਦੇ ਹੁੱਲੜਬਾਜੀ ਮੈਨੂੰ ਪਸੰਦ ਨਹੀਂ। ਜੋ ਮਰਜ਼ੀ ਮੇਰੇ ਕੋਈ ਕੰਪਲੇਂਟ ਕਰੋ, ਮੇਰੇ ਕੋਈ ਸ਼ਿਕਾਇਤ, ਉਹਨਾਂ ਲਈ ਜੈਨੂਅਨ ਕੰਮ ਕਰਦਾ ਰਹੂੰਗਾ। ਖਰੜ ਮੈਨੂੰ traffic ਇੰਚਾਰਜ ਲਾਇਆ, ਇਹਨਾਂ ਦੀ ਰੱਖਿਆ ਕਰਨ ਲਈ, ਆਮ ਪਬਲਿਕ ਦੀ ਰੱਖਿਆ ਕਰਨੀ, ਅਸੀਂ ਤਨਦੇਹੀ ਦੇ ਨਾਲ ਮਿਹਨਤ ਕਰਦੇ ਰਵਾਂਗੇ। ਸਾਡਾ ਸੋਚ ਇਹੀ ਹੈ।
ਤੇ ਜਿਵੇਂ ਬਾਈ ਦੀ ਬੋਲੀ ਤੋਂ ਜਾਂ ਕਈ ਲੋਕ ਕਹਿੰਦੇ ਨੇ ਕਿ ਬਾਈ ਥੋੜਾ ਸਪੈਸ਼ਲੀ ਚੈਲੰਜਡ ਹੈ, ਥੋੜਾ ਮੰਦਬੁੱਧੀ ਹੈ, ਤੁਹਾਨੂੰ ਮੈਨੂੰ ਨਹੀਂ ਲੱਗਦਾ ਵੇਖ ਕੇ ਕਿ ਮੰਦਬੁੱਧੀ ਹੈਗਾ।
ਨਹੀਂ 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 ਨਹੀਂ, ਮੰਦ ਬੁੱਧੀ ਨਹੀਂ ਇਹ, ਕਿਉਂਕਿ ਜਦੋਂ traffic ਜਿਹੜਾ ਬੰਦਾ ਕਹਿੰਦਾ ਨਾ ਚੌਂਕ ਦੇ ਵਿੱਚ ਆ ਕੇ ਇੰਨੇ ਜਦੋਂ ਮਤਲਬ ਆਵਾਜ਼ਾਂ ਹੁੰਦੀਆਂ, ਉੱਥੇ ਇੱਕ traffic ਨੂੰ ਲੰਘਾਉਣਾ ਇਹ ਤਾਂ ਹੈ ਨਹੀਂ ਚਲੋ ਜੀ ਚੱਲੋ, ਆ ਜਾਓ ਜੀ ਆ ਜਾਓ, ਕਿਉਂਕਿ ਇਹ ਇਹ ਆਟੋਮੈਟਿਕ ਹੀ ਸਾਡਾ traffic ਦਾ ਇੱਕ ਜ਼ੋਰ ਲੱਗਦਾ, ਐਨਰਜੀ ਵੇਸਟ ਹੁੰਦੀ ਹੈ। ਇਹ ਨਹੀਂ ਗੱਲ ਅਸੀਂ traffic ਕਰਨ ਕਿ ਹਰੇਕ ਗੱਲ ਕਹਿੰਦੇ ਨੇ traffic ਕਰ ਰਹੇ ਜੀ, ਐਂ ਵੀ ਹੋ ਸਕਦਾ, ਪਿਆਰ ਦੇ ਨਾਲ ਵੀ ਜਾ ਸਕਦਾ, ਪਰ ਇੱਥੇ ਖੜ੍ਹ ਕੇ traffic ਨੂੰ ਮੈਂ ਕਹਿੰਦਾ ਵੀ ਕੋਈ ਵੀ ਚੈਲੰਜ ਕਰਦਾ, ਇੱਥੇ ਘੰਟਾ traffic ਦੀ ਡਿਊਟੀ ਕਰ ਲੈਣ, ਮੈਂ ਲਿਖ ਕੇ ਦੇਊਂਗਾ ਜੇ ਉਹ ਬੰਦਾ ਅਸੀਂ ਇਹਦਾ ਹਜੇ ਸਵੇਰ ਅੱਠ ਵਜੇ ਤੋਂ ਸ਼ਾਮ ਦੇ ਅੱਠ ਵਜੇ ਤੱਕ ਕੰਟਰੋਲ 'ਚ ਹੋ ਕੇ ਡਿਊਟੀ ਕਰਦੇ ਆ, ਫੇਰ ਵੀ ਕੋਸ਼ਿਸ਼ ਕਰਦੇ ਨਹੀਂ ਯਾਰ, ਉਹ ਬੰਦੇ ਨੇ ਅੱਧੇ ਘੰਟੇ ਬਾਅਦ ਲੋਕ ਪਬਲਿਕ ਨੂੰ ਡਾਂਟਣਾ ਸ਼ੁਰੂ ਕਰ ਲੈਣਾ। ਅਸੀਂ ਤਾਂ ਫੇਰ ਵੀ ਧੱਕੇ ਨਾਲ ਲਵਾਉਂਦੇ ਹਾਂ, ਕਿਉਂਕਿ ਦੂਰ ਇਹਨੂੰ ਕਹਿੰਦੇ ਆ ਮੰਦਬੁੱਧੀ ਨਹੀਂ। ਇਹ ਕੀ ਹੈ, ਇਹ ਜਦੋਂ ਐਂ ਕਰ ਚੱਲ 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 ਆਪਾਂ ਕਹਿੰਦੇ ਆ, ਬੰਦਾ ਕਈ ਵਾਰੀ ਨਿਗਾਹ ਫੋਨ ਤੇ ਜਾਂ ਨਿਗਾਹ ਪਾਸੇ ਆਸੇ ਕਰਦਾ, traffic ਜਾਮ ਆ, ਉਹ ਤੁਰਦਾ ਨਹੀਂ, ਉਹਨੂੰ ਥੋੜ੍ਹਾ ਜਿਹਾ ਧੱਕਾ ਦੇ ਕੇ ਤੋਰਨ ਵਾਲੀ ਗੱਲ ਆ। ਉਹਨੂੰ ਐਂ ਲੱਗਦਾ ਵੀ ਇਹ ਫੇਸ ਰੀਡਿੰਗ ਤੋਂ ਵੀ ਪਤਾ ਨਹੀਂ ਕੀ ਬੋਲ ਰਿਹਾ, ਪਰ ਬੋਲਣਾ ਕੋਈ ਨਹੀਂ ਗਲਤ ਬੋਲਦਾ ਇੱਥੇ। ਚੱਲੋ ਜੀ ਚੱਲੋ ਜੀ ਕਹਿੰਦੇ ਹੁੰਦੇ ਆ, ਪਰ ਉਹਨੂੰ ਐਂ ਲੱਗਦਾ ਵੀ ਗਾਲਾਂ ਕੱਢ ਰਹੇ ਆ, ਪਰ ਇਹ ਨਹੀਂ, ਇਹ ਸੋਚ ਗਲਤ ਹੈ ਆਮ ਪਬਲਿਕ ਦੀ ਇਸ ਮਸਲੇ 'ਚ।
ਡਿਪਾਰਟਮੈਂਟ 'ਚ ਕੋਈ ਸਿਫਾਰਿਸ਼ ਬਾਈ ਦੀ ਕੋਈ ਗੱਲਬਾਤ ਹੋਵੇ ਕਿ ਭਾਈ ਮੁੰਡੇ ਨੂੰ ਕਹਿੰਦੇ ਪੰਜ ਸਾਲ ਹੋ ਗਏ, ਜੇ ਪੱਕਾ ਨਹੀਂ ਕਰਨਾ ਕੰਟਰੈਕਟ ਤੇ ਹੀ ਰੱਖ ਲਿਆ ਜਾਵੇ?
ਨਹੀਂ, ਗੱਲ ਇਹ ਹੈ, ਇਹ ਕਿਉਂਕਿ ਡਿਪਾਰਟਮੈਂਟ ਦੇ ਵਿੱਚ ਠੀਕ ਹੈ ਆਪਾਂ ਕਹਿ ਦਿੰਦੇ ਆ, ਸਰਕਾਰਾਂ ਵੀ ਸੋਚਦੀਆਂ ਹਰੇਕ ਬੰਦੇ ਨੂੰ ਕਿਸੇ ਨਾ ਕਿਸੇ ਕੰਮ ਤੇ ਲਾਇਆ ਜਾਵੇ। ਉਹਦੀ ਸੋਚ ਵੀ ਸਰਕਾਰ ਦੀ ਇਹੀ ਸੋਚ ਹੈ, ਹਰੇਕ ਸਾਡੇ ਪੁਲਿਸ ਅਫਸਰ ਦੀ ਸੋਚ ਵੀ ਇਹ ਹੈ ਵੀ ਕੋਈ ਵੀ ਬੰਦਾ ਸ਼ਾਮ ਨੂੰ ਭੁੱਖਾ ਨਾ ਸੌਵੇ।
ਬਿਲਕੁਲ ਹੋਣੀ ਵੀ ਆਈ ਚਾਹੀਦੀ।
ਠੀਕ, ਇਹ ਕਰ ਇੱਦਾਂ ਇਹ ਹੈ ਵੀ ਇਹ ਪੜ੍ਹਿਆ ਲਿਖਿਆ ਇੱਕ ਤਾਂ ਘੱਟ ਪੜ੍ਹਿਆ ਨਹੀਂ ਗਾ, ਕਿਉਂਕਿ ਕੁਛ ਜਦੋਂ ਇਹਨੇ ਵਰਦੀ ਪੈ ਗਈ, ਅੱਜ ਪ੍ਰਾਈਵੇਟ ਆ, ਇਹਨੂੰ ਮਜਬੂਰੀ ਆ, ਚਲੋ ਕੋਈ ਗੱਡੀ ਵਾਲਾ ਰਾਹਗੀਰ ਜਾਂਦਾ, ਇਹਦਾ ਮਾਨ ਸਨਮਾਨ ਕਰ ਜਾਂਦਾ, ਕੋਈ ਕਿਸੇ ਤਰ੍ਹਾਂ ਦਾ ਕਰ। ਜਦੋਂ ਇਹਦੇ ਵਰਦੀ ਪੈ ਗਈ, ਇਹਨੇ ਲਹਿਜੇ ਦੇ ਤਕਦੀਰ ਬਦਲ ਜੇ, ਉੱਥੇ ਅਨਪੜ੍ਹਤਾ ਦਿਸਣ ਲੱਗ ਜਣੀ ਇਹਦੀ। ਕਿਉਂਕਿ ਹੁਣ ਅਸੀਂ ਪੜ੍ਹ ਲਿਖ ਕੇ ਵੀ ਅਸੀਂ ਸਾਨੂੰ ਐਂ ਲੱਗਦਾ ਵੀ ਕਈ ਵਾਰੀ ਬੋਲੀ ਇਹਦੇ ਕਿ ਛੇਤੀ ਕਰੋ ਛੇਤੀ ਕਰੋ, ਐਂ ਹੋ ਜਾਂਦਾ ਵੀ ਐਂ ਲੱਗਦਾ ਵੀ ਅਨਪੜ੍ਹ ਕਰ ਰਹੇ ਗੱਲ, ਪਰ ਉੱਥੇ ਆਪਾਂ ਨਹੀਂ ਕਰ ਸਕਦੇ, ਕਿਉਂਕਿ ਅਸੀਂ ਤਾਂ ਇਹ ਹੈ ਆਦੀਆਂ ਤਨਖਾਹਾਂ ਦੇ ਵਿੱਚ ਉਹਦੀ ਸੇਵਾ ਕਰ ਸਕਦੇ ਹਾਂ ਹਾਂ, ਅਸੀਂ ਕੋਸ਼ਿਸ਼ ਆ ਵੀ ਅਸੀਂ ਕੋਸ਼ਿਸ਼ ਕਰਦੇ ਨੂੰ ਕੱਪੜੇ ਵੀ ਦਾ ਵੀ ਅਸੀਂ ਤਨਖਾਹ, ਕਿਉਂਕਿ ਸਾਡਾ ਬੱਚਾ ਹੈ, ਆਦੇ ਘਰੇ ਵੀ ਅਸੀਂ ਦਿੰਦੇ ਹਾਂ, ਅਸੀਂ ਇਹਨੂੰ ਦੇਖ ਕੇ ਖੁਸ਼ੀ ਹੁੰਦੀ ਹੈ ਸਾਨੂੰ।
ਜਿਹੜਾ ਦਸਵੰਧ ਨਿਕਲ ਸਕਦਾ।
ਅਸੀਂ ਇਹੀ ਕੋਸ਼ਿਸ਼ ਹੁੰਦੀ ਹੈ ਇਹਨੂੰ ਕੋਈ ਕੱਪੜੇ ਦੀਏ ਦਿਨ ਤਿਉਹਾਰ 'ਤੇ, ਇਹਦਾ ਹਰੇਕ ਸੈਲੀਬ੍ਰੇਟ ਕਰਦੇ ਅਸੀਂ। ਸੈਲੀਬ੍ਰੇਟ ਇਹ ਹੈ, ਇਹਦਾ ਬਰਥਡੇ ਪਿਛਲੇ ਦਿਨ ਹੀ ਆਏ, ਇਹਦੇ ਸਪੈਸ਼ਲ ਮਨਾਇਆ ਗਿਆ, ਕੇਕ ਲਿਆ ਕੇ ਸਪੈਸ਼ਲ ਮਨਾਇਆ ਅਸੀਂ। ਕੋਈ ਹੁਣ ਕੋਈ ਐ ਨਹੀਂ ਚੀਜ਼ ਅਸੀਂ ਖਾਂਦੇ ਹਾਂ, ਸਾਡੀ ਕੋਸ਼ਿਸ਼ ਇਹਨੂੰ ਭੇਜੀਏ। ਕੋਈ ਲੋਹੜੀ ਤਿਉਹਾਰ, ਦਿਨ ਤਿਉਹਾਰ ਕੋਈ ਵੀ ਆਉਂਦਾ, ਅਸੀਂ ਜੋ ਘਰੇ ਲਿਜਾਣਾ ਇਹਨੂੰ ਦਿੰਦੇ ਹਾਂ। ਪਰ ਇਹ ਜਿੰਨਾ ਚਿਰ ਸਾਹ ਚੱਲਣਗੇ, ਇਹ ਨਹੀਂ ਮੈਂ ਅੱਜ ਲੱਗਿਆ ਵੀ ਹੋਰ ਥਾਂ ਜਾ ਕੇ ਵੀ ਇਹਨੂੰ ਜੇ ਮਿਲੂੰਗਾ ਮੈਂ ਉਵੇਂ ਹੀ ਮਿਲੂੰਗਾ ਜਿਵੇਂ ਅੱਜ ਮਿਲ ਰਿਹਾ। ਮੇਰੀ ਸੋਚ ਇਹ ਨਹੀਂ ਗੀ ਵੀ ਇੱਥੇ ਇੱਕ ਚੱਲਿਆ ਗਿਆ ਵੀ ਆਪਾਂ ਚਲੋ ਯਾਰ ਉਹ ਪਿੱਛੇ ਰਹਿ ਗਏ, ਪਰ ਸਾਡੀ ਸੋਚ ਇਹਦੀ ਉਵੇਂ ਹੀ ਹੈ, ਕਿਉਂਕਿ ਅਸੀਂ ਕਈ ਡਾਂਟਦੇ, ਬੱਚਿਆਂ ਵਾਂਗ ਡਾਂਟਦੇ ਆ, ਪਰ ਇਹ ਸੋਚਦਾ ਸਮਝਦਾ, ਕਈ ਵਾਰੀ ਗਲਤੀਆਂ ਹੋ ਜਾਂਦੀਆਂ, ਇਹਨੂੰ ਸਮਝਾਉਂਦੇ ਆ ਵੀ ਗਲਤੀ ਨਹੀਂ ਕਰਨੀ ਬੱਚਾ।
ਹੁਣ ਹੁਣ ਵੀ ਨੀਵੀਂ ਪਾ ਕੇ ਖੜਾ ਡਰਦਾ ਪਿਆ ਤੁਹਾਡੇ ਤੋਂ?
ਨਹੀਂ, ਡਰਦਾ ਨਹੀਂ, ਇਹਨੂੰ ਕੁਛ ਇਹਨੂੰ ਝਿੜਕਦੇ ਹੁੰਦੇ ਆ, ਬੋਲਿਆ ਜਾਂਦਾ, ਇਹ ਤਾਂ ਵਿਚਾਰੇ ਤੇ ਬੋਲਿਆ ਜਾਂਦਾ, ਪਰ ਇਹਨੂੰ ਪਬਲਿਕ ਕਹਿੰਦੀ ਵੀ ਐਂ ਕਹਿ ਤਾ, ਅਸੀਂ ਇਹਨੂੰ ਸਮਝਾਉਂਦਾ, ਫਿਰ ਅੰਦਰ ਜਾ ਕੇ ਮਹਿਸੂਸ ਕਰਦਾ। ਗੁਰੂ ਮਤਲਬ ਬਾਬਾ ਦੀਪ ਸਿੰਘ ਦੀ ਫੋਟੋ ਲੱਗੀ ਹੈ, ਉੱਥੇ ਜਾ ਕੇ ਅਰਦਾਸ ਵੀ ਕਰਦਾ ਵੀ ਗਲਤੀ ਹੋ ਗਈ ਮੇਰੇ ਤੋਂ, ਹੋਣੀ ਨਹੀਂ ਚਾਹੀਦੀ। ਇਹ ਵੀ ਅਕਸਰ ਤੇ ਬੱਚਾ ਇਨਸਾਨ ਹੈ, ਸੁਬਾਹ ਤੋਂ ਲੈ ਕੇ ਮਰਦਾ ਖਪਦਾ, ਆਪਾਂ ਇਹ ਚੀਜ਼ ਦਾ ਹੁੰਦਾ।
ਮੈਂ ਕਹਿੰਦਾ ਵੀ ਹਰੇਕ ਪਬਲਿਕ ਹੱਥ ਬੰਨ੍ਹ ਕੇ ਬੇਨਤੀ ਹੈ, ਕਈ ਵਾਰੀ ਸਾਤੋਂ ਗਲਤੀਆਂ ਜਾਂ ਇਹ ਤਾਂ ਹੋ ਜੇ, ਇਹਨੂੰ ਮਾਫ ਕਰੋ ਯਾਰ। ਇਹ ਕਈ ਵਾਰੀ ਸੁਬਾਹ ਦਾ ਲੈ ਕੇ ਵਿਚਾਰਾ ਇਹਦੇ ਪਤਾ ਨਹੀਂ ਅੰਦਰੋਂ ਜਾ ਕੇ, ਮੈਂ ਕਹਿੰਦਾ ਚੈੱਕਅਪ ਕਰਾਈਏ, ਗੁਰਦੇ ਵੀ ਖਰਾਬ ਹੁੰਦੇ ਆ ਮਿੱਟੀ ਦੇ ਨਾਲ, ਬਹੁਤ ਕੁਛ ਹੁੰਦਾ। ਪਰ ਆਮ ਪਬਲਿਕ ਨੂੰ ਠੀਕ ਆ, traffic ਵਾਲੇ ਮਾੜੀ ਸੋਚ ਦਾ ਪਿਆ, ਪਰ ਸਾਡੀ ਸੋਚ ਕਦੇ ਵੀ ਪਬਲਿਕ ਲਈ ਮਾੜੀ ਨਹੀਂ ਤੇ ਨਾ ਰਹੂਗੀ। ਠੀਕ ਹੈ, ਇੱਥੇ ਪਬਲਿਕ ਕਦੇ ਪੁਲਿਸ ਨੇ ਹਰੇਕ ਕੰਮ ਕਰਨਾ, ਹਰੇਕ ਡਿਊਟੀ ਲੱਗਦੀ ਹੈ, ਪਰ ਨਹੀਂ ਅਸੀਂ ਆਮ ਪਬਲਿਕ ਨਾਲ, ਕਿਉਂਕਿ ਸਾਨੂੰ ਹਰੇਕ ਜ਼ਿੰਮੇਵਾਰੀਆਂ ਸੌਂਪੀਆਂ ਜਾਂਦੀਆਂ, ਪਬਲਿਕ ਦੀ ਸੋਚ ਸਾਡੇ ਪ੍ਰਤੀ ਨੈਗੇਟਿਵ ਬਣ ਚੁੱਕੀ ਹੈ। ਪਰ ਮੈਂ ਕਹਿੰਦਾ ਅਸੀਂ ਤੁਹਾਡੇ ਭਰਾ ਹੈ, ਸਾਡੇ ਤੁਸੀਂ ਭਰਾ ਹੈ, ਸਾਡੇ ਬੱਚੇ ਆ, ਪਰ ਇਹ ਨੈਗੇਟਿਵਿਟੀ ਨੂੰ ਖਤਮ ਕਰੋ। ਅਸੀਂ ਪਹਿਲਾਂ ਆਧਾਰ ਤੇ ਕਰਦੇ ਹਾਂ, ਅਸੀਂ ਸੋਚ ਬਣਾਈ ਆ, ਅਸੀਂ ਨਹੀਂ ਪਿਆਰ ਦੇ ਨਾਲ ਰਹਿਣਾ, ਤੁਸੀਂ ਸਾਨੂੰ ਪਿਆਰ ਦਿਓ ਤੇ ਅਸੀਂ ਵੱਧ ਪਿਆਰ ਕਰੀਏ। ਪਰ ਇਹ ਗੱਲ ਹੈ, ਕਿਸੇ ਦਾ ਚਲਾਨ ਹੋ ਜਾਂਦਾ, ਉਹਦੀ ਸੋਚ ਸਾਡੇ ਪ੍ਰਤੀ ਮਾੜੀ, ਉਹ ਆਪਦੇ ਬਾਰੇ ਨਹੀਂ ਸੋਚ ਰਿਹਾ ਵੀ ਮੈਂ ਗਲਤੀ ਕੀਤੀ ਹੈ।
ਕਿ ਮੈਂ ਗਲਤੀ ਕੀਤੀ ਹੈ।
ਇਹ ਤੇ ਕੋਈ ਓਵਰ ਸਪੀਡ ਜਾ ਰਿਹਾ, ਉਹ ਆਪਦੇ ਬਾਰੇ ਨਹੀਂ ਸੋਚ ਰਿਹਾ ਵੀ ਮੈਂ ਗਲਤ ਕੀਤੀ ਹੈ। ਹਮੇਸ਼ਾ ਆਪ ਬੰਦਾ ਸੱਚਾ ਹੋ ਕੇ traffic ਨੂੰ ਗਲਤ ਸਾਬਤ ਕਰ ਰਿਹਾ। ਮੈਂ ਕਹਿੰਦਾ ਵੀ ਇੱਕ ਲਿਖ ਕੇ ਦਿੰਦਾ, ਅਸੀਂ ਡਿਸਕਸ ਕਰਦੇ, ਅਸੀਂ ਮੀਟਿੰਗਾਂ ਕਰਦੇ ਹਾਂ, ਅਫਸਰਾਂ ਨਾਲ ਮੀਟਿੰਗਾਂ ਹੁੰਦੀਆਂ, ਹਮੇਸ਼ਾ ਸਾਨੂੰ ਮਤਲਬ ਅਫਸਰ ਨੇ ਪੂਰਾ ਰੱਖਿਆ ਵੀ ਕਿਸੇ ਗਲਤ ਨਹੀਂ ਬੋਲਣਾ, ਸੋਚ ਸਾਡੀ ਵੀ ਗਲਤ ਨਹੀਂ ਬੋਲਣਾ। ਹਮੇਸ਼ਾ ਅਸੀਂ ਕਹਿੰਦਾ ਤਿੰਨ ਜਣੇ ਨਾ ਬੈਠੋ, ਹੈਲਮਟ ਪਾ ਕੇ ਚੱਲੋ, ਸੀਟ ਬੈਲਟਾਂ ਲਾ ਕੇ ਚੱਲੋ, ਕਾਲੀਆਂ ਫਿਲਮਾਂ ਜੋ ਕ੍ਰਾਈਮ ਵਿੱਚ ਹੋ ਰਿਹਾ, ਕਾਲੀਆਂ ਫਿਲਮਾਂ ਇਹਨੂੰ ਬੰਦ ਕਰੋ, ਬੁਲਟ ਤੇ ਪਟਾਕੇ ਬੰਦ ਕਰੋ। ਕਿਉਂਕਿ ਆਮ ਕੰਪਲੇਂਟ ਹੈ, ਜਿਹੜਾ ਸਹੀ ਬੰਦੇ ਆ ਉਹ ਚੀਜ਼ ਕਹਿੰਦੇ ਵੀ ਪਟਾਕਿਆਂ ਨੂੰ ਬੰਦ ਕਰੋ। ਇਹ ਕੋਈ ਅਸੀਂ ਗਲਤ ਤਾਂ ਨਹੀਂ ਨਾ ਕਰ ਰਹੇ, ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ। ਅਸੀਂ ਉਹ ਉੱਥੇ ਵੀ ਸਾਨੂੰ ਗਾਲਾਂ ਕੱਢਦੇ, ਕੋਈ ਗੱਲ ਨਹੀਂ।
ਬੁਰਾ ਮਹਿਸੂਸ ਹੁੰਦਾ ਕਦੇ ਕਿ ਪੁਲਿਸ ਵਾਲਿਆਂ ਨੂੰ ਇੱਕ ਅਫਸਰ ਤੋਂ ਬਜਾਏ ਇੱਕ ਰਿਸ਼ਤੇਦਾਰ ਦੇ ਨਾਂ ਨਾਲ ਬੁਲਾਇਆ ਜਾਂਦਾ ਕਿ ਉਹ ਭਾਈ ਉਹ ਮਾਮੇ ਖੜੇ ਨੇ? ਕਦੇ ਬੁਰਾ ਮਹਿਸੂਸ ਕਰਦਾ ਕਿ ਅਸੀਂ ਇੰਨਾ ਸਮਾਂ ਡਿਊਟੀ ਕੀਤੀ?
ਅਸੀਂ ਕੋਈ ਸਾਡੀ ਸੋਚ ਕਿਸੇ ਪ੍ਰਤੀ ਵੀ ਗਲਤ ਨਹੀਂ, ਸਾਨੂੰ ਮਾਮਾ ਕਹਿਣਾ ਕੋਈ ਗਲਤ ਨਹੀਂ। ਸਾਡੀਆਂ ਜਿਹੜੀਆਂ ਭੈਣਾਂ ਹੈ, ਜਿਹੜੀਆਂ ਮਾਵਾਂ ਨਾ ਭੈਣਾਂ ਹੈ, ਠੀਕ ਹੈ ਨਾ, ਅਕਸਰ ਤੇ ਅਸੀਂ ਭੈਣ ਦੇ ਸਤਿਕਾਰ ਤੇ ਬੁਲਾਵਾਂਗੇ।
ਬਿਲਕੁਲ,
ਅਸੀਂ ਉਹਦੇ ਮਾਂ, ਜੇ ਕੋਈ ਮਾਮਾ ਕਹਿੰਦੇ ਉਹਦੀ ਮਾਂ ਜਿਹੜੀ ਸਾਡੀ ਭੈਣ ਹੈ, ਸਾਡੀ ਸੋਚ ਗਲਤ ਨਹੀਂ। ਪਰ ਜੇ ਆਪ ਦੀ ਉਹਨੂੰ ਜੇ ਗਲਤ ਲਹਿਜੇ ਨਾਲ ਸੋਚ ਰਿਹਾ ਹੈ, ਅਕਸਰ ਉਹਦੇ ਵਿੱਚ ਵੀ ਉਹ ਚੀਜ਼ਾਂ ਮਿਲਣਗੀਆਂ।
ਉਹ 'ਚ ਵੀ ਖੋਟ ਹੈਗਾ ਅੰਦਰ ਹੀ ਅੰਦਰ।
ਖੋਟ ਹੈ, ਦਿਲ 'ਚੋਂ ਗਲਤ ਸੋਚ ਰਹੇ ਹੈ। ਪਰ ਅਸੀਂ ਤਾਂ ਹਰੇਕ ਦੇ ਭੈਣ ਭਰਾ ਹੈ, ਅਸੀਂ ਕੋਈ ਐਂ ਤਾਂ ਨਹੀਂ ਸੋਚ ਰਹੇ ਸਾਡੀ ਉਹ ਕੋਈ ਉਹਦੀ ਮਾਂ ਜਿਹੜੀ ਸਾਡੀ ਘਰ ਵਾਲੀ ਆ ਜਾਂ ਸਾਡੀ ਇੱਦਾਂ ਨਹੀਂ ਆ, ਅਸੀਂ ਸਾਡੀ ਭੈਣ ਆ ਯਾਰ। ਸਾਡੀ ਸੋਚ ਉਹ ਨਹੀਂ, ਕੋਈ ਮਰਜ਼ੀ ਸੋਚੇ, ਪਰ ਸਾਡਾ ਕੰਮ ਡਿਊਟੀ ਚੱਲਣੀ, ਅਸੀਂ ਨੱਥ ਪਾਉਣੀ ਪੈਣੀ ਹੈ, ਕਿਉਂਕਿ ਪੁਲਿਸ ਹਮੇਸ਼ਾ ਹੀ ਮਤਲਬ ਕਿ ਜੁਝਾਰੀਆਂ ਦੇ ਤੌਰ ਤੇ ਪਹਿਚਾਨੀ ਹੈ। ਸਾਡੇ ਅਫਸਰ ਕਹਿੰਦੇ ਆ ਅਸੀਂ ਕ੍ਰਾਈਮ ਨੂੰ ਕੰਟਰੋਲ ਕਰਨਾ ਹੀ ਕਰਨਾ, ਹਰੇਕ ਲੋਕਾਂ ਨੂੰ ਮਾਰਨਾ ਨਹੀਂ। ਜਿਹੜਾ ਸਾਡੇ ਨਾਲ ਸਹੀ ਆ, ਅਸੀਂ ਸਹੀ ਤੌਰ ਤੇ ਲਹਿਜੇ ਨਾਲ ਮਿਲਦੇ ਆ, ਪਿਆਰ ਪਾ ਕੇ ਮਿਲਦੇ, ਚਾਹ ਪਿਆ ਕੇ ਮਿਲਦੇ ਆ, ਜੱਫੀ ਪਾ ਕੇ ਮਿਲਦੇ ਆ। ਜਿਹੜਾ ਕੋਈ ਸਾਨੂੰ ਮਾੜਾ ਸ਼ਬਦ ਬੋਲੇ, ਸਾਨੂੰ ਗਾਲ ਕੱਢੇ, ਚੰਗਾ, ਅਸੀਂ ਆਪਦੀ ਤਨਦੇਹੀ ਨਾਲ ਡਿਊਟੀ ਕਰਦੇ ਹੀ ਰਹਾਂਗੇ। ਮੈਂ ਤੇ ਖਰੜ ਨਿਵਾਸੀਆਂ ਨੂੰ ਕਹਿੰਦਾ, ਇੱਕ ਗੱਲ ਕਹਿੰਦਾ ਵੀ ਤੁਸੀਂ ਹਮੇਸ਼ਾ ਗੱਡੀ ਤੋਂ ਉਤਰਨ ਲੱਗੇ ਸੜਕ ਤੇ ਪਹਿਲਾਂ ਇਹ ਵੇਖੋ ਮਗਰ ਕੋਈ ਮਗਰ ਦੁਖੀ ਤਾਂ ਨਹੀਂ ਹੋ ਰਿਹਾ।
ਅਸੀਂ ਮਗਰਲਿਆਂ ਨੂੰ ਸਹੀ ਲੰਘਾਉਣ ਲਈ ਉਹਦਾ ਚਲਾਨ ਕਰਨਾ ਪੈਣਾ, ਕਿਉਂਕਿ ਗਲਤ ਪਾਰਕਿੰਗ ਲਾ ਕੇ ਉਹਨੇ ਆਪ ਦਾ ਸੋਚ ਲਿਆ, ਪਰ ਆਪ ਪਬਲਿਕ ਦਾ ਨਹੀਂ ਨਾ ਸੋਚਿਆ। ਹਮੇਸ਼ਾ ਹੀ ਇਹ ਹੈ, ਅਸੀਂ ਪਬਲਿਕ ਦਾ ਸੋਚਦੇ ਹਾਂ। ਕੋਈ ਮੇਰਾ ਇੱਥੇ ਚਾਚੇ ਦਾ ਪੁੱਤ ਨਹੀਂ, ਮੇਰਾ ਘਰ ਨਹੀਂ, ਮੇਰੇ ਕੋਲ, ਮੈਂ ਸਿਰਫ ਕਿਉਂ ਭੱਜ ਨੱਠ ਕਰ ਰਿਹਾ?
ਡਿਊਟੀ ਹੈ ਤੁਹਾਡੀ।
ਮੈਨੂੰ ਤਾਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਤਨਖਾਹ ਮਿਲ ਜੇ ਨਹੀਂ ਹੈ। ਮੈਂ ਇਹ ਸੋਚ ਕੇ ਵੀ ਚੱਲ ਸਕਦਾ, ਮੈਨੂੰ ਤਨਖਾਹ ਮਿਲ ਗਈ, ਮੈਨੂੰ ਕੀ ਲੋੜ ਹੈ। ਪਰ ਨਹੀਂ, ਡਿਊਟੀ ਐਜ਼ ਏ ਡਿਊਟੀ, ਮੈਨੂੰ ਤਨਖਾਹ ਦਿੱਤੀ ਹੈ ਸ਼ਾਮ ਤੱਕ ਜੇ ਮੈਨੂੰ ਦੋ ਹਜ਼ਾਰ ਮਿਲਦਾ, ਮੈਂ ਉਹਦਾ ਦੋ ਸੌ ਹਰਾਮ ਪੁਣਾ ਕਰਕੇ ਅਠਾਰਾਂ ਸੌ ਦਾ ਡਿਊਟੀ ਕਰਕੇ ਜਾਵਾਂ, ਮੈਨੂੰ ਤਾਂ ਮਨ ਨੂੰ ਤਸੱਲੀ ਆ, ਨਹੀਂ ਤਸੱਲੀ ਨਹੀਂ। ਪਬਲਿਕ ਇੱਥੇ ਦੁਖੀ ਹੈ, traffic 'ਚ ਖੜੀ ਹੈ, ਫਿਰ ਮੇਰਾ ਇੱਥੇ traffic ਇੰਚਾਰਜ ਲੱਗਣ ਦਾ ਕੀ ਤੁਕ ਹੈ? ਕੋਈ ਤੁਕ ਨਹੀਂ। ਜਿੱਥੇ ਮੈਨੂੰ ਕਹਿੰਦਾ ਜਾਮ ਲੱਗਿਆ, ਮੇਰਾ ਉੱਥੇ ਜਾਣਾ ਫਰਜ਼ ਹੈ। ਮੈਂ ਦਫ਼ਤਰ 'ਚ ਬਹਿਣ ਨਹੀਂ ਆਇਆ, ਦਫ਼ਤਰ 'ਚ ਬਹਿਣ ਨਹੀਂ ਆਇਆ, ਮੈਂ ਸਿਰਫ ਡਿਊਟੀ ਕਰਨ ਆਇਆ। ਮੇਰਾ ਉਹ ਡ- ਜਾਮ ਖੁਲਾਉਣਾ ਮੇਰਾ ਫਰਜ਼ ਹੈ, ਮੇਰੀ ਡਿਊਟੀ ਹੈ। ਉੱਥੇ ਲੋਕ ਵੀ ਕਈ ਵਾਰੀ ਕਹਿ ਦਿੰਦੇ ਆ ਅਸੀਂ ਐਂ ਲੰਘਾਂਗੇ, ਅਸੀਂ ਪਬਲਿਕ ਨੂੰ ਹਮੇਸ਼ਾ ਸਾਡਾ ਸਾਥ ਦੇਣਾ ਪੈਣਾ, ਸਾਨੂੰ ਸਾਥੋਂ ਸਾਥ ਲੈਣਾ ਪੈਣਾ। ਇਹ ਤੇ ਵਧੀਆ ਚੱਲੂਗੀ traffic, ਵਧੀਆ। ਲੋਕ ਤੰਗ ਹੋ ਕੇ ਨਹੀਂ, ਕਿਉਂਕਿ ਲੋਕ ਤੇਲ ਬ- ਮਾਰੀ ਅਹ ਮਚਾਈ ਜਾਂਦੇ ਰਹਿੰਦੇ ਆ। ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਇਹ ਕਰਦਾ, traffic ਦੇ ਰੂਲਾਂ ਨੂੰ ਸਮਝੋ, ਕੰਟਰੋਲ ਕਰੋ, ਆਪਦੇ ਬੱਚਿਆਂ ਨੂੰ ਘਰੋਂ ਨਿਕਲਣ ਕੇ ਤਿਆਰ ਕਰਕੇ ਭੇਜੋ, ਆਉਂਦਿਆਂ ਨੂੰ ਵੇਖੋ ਕਿੱਥੋਂ ਆਇਆ। ਇਹ ਵੀ ਇੱਕ ਕ੍ਰਾਈਮ ਹੈ। ਬੱਚੇ ਦਾ ਆਪਾਂ ਪੁੱਛ ਹੀ ਨਹੀਂ ਰਹੇ ਤੂੰ ਆਇਆ ਕਿੱਥੋਂ ਹੈ। ਬੱਚੇ ਚਾਰ ਚਾਰ ਪੰਜ ਪੰਜ ਚੜ੍ਹੇ ਆ,
ਚਾਬੀ ਫੜਾ ਦੀ ਤੇ ਜਾ।
ਹਾਂ ਚਾਹੋ ਕੋਈ ਲਾਇਸੈਂਸ ਨਹੀਂ, ਜੇ ਮੰਨ ਲਓ ਇੰਸ਼ੋਰੈਂਸ ਨਹੀਂ, ਲਾਇਸੈਂਸ ਨਹੀਂ, ਬੱਚੇ ਨਾਲ ਕਿਸੇ ਨਾਲ ਕਹਾਣੀ ਵਾਪਰ ਗਈ, ਕੌਣ ਜ਼ਿੰਮੇਵਾਰ ਹੈ? ਉੱਥੇ ਵੀ ਪੁਲਿਸ ਜ਼ਿੰਮੇਵਾਰ। ਪੁਲਿਸ ਕਹਿੰਦੇ ਕਰਦੀ ਕੀ ਹੈ? ਰੋਂਗ ਸਾਈਡ ਆ ਰਹੇ ਆ, ਟਰੱਕ ਚੜ੍ਹ ਗਿਆ ਉੱਥੇ, ਫੇਰ ਕੋਈ ਕਿਸੇ ਤਰ੍ਹਾਂ ਹੋ ਗਿਆ, ਫੇਰ ਕਹਿੰਦੇ ਪੁਲਿਸ ਕਰਦੀ ਕੀ ਹੈ? ਅਸੀਂ ਰੋਕ ਲਿਆ, ਇਹ ਪੁਲਿਸ ਚਲਾਨ ਕਿਉਂ ਕੱਟਦੀ ਹੈ? ਅਸੀਂ ਸਮਝਾ ਕੇ ਤੋਰਤਾ, ਇਹ ਪੁਲਿਸ ਬੋਲੀ ਕਿਉਂ ਹੈ? ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਿਹੜੀ ਚ ਭਾਸ਼ਾ ਜਾਈਏ। ਜਿਹਦਾ ਕਹਿਤਾ ਉਹਨੂੰ ਚਲਾਨ ਨਹੀਂ ਕਰਦੇ, ਤੂੰ ਸਿੱਧੇ ਰਾਹ, ਤੂੰ ਹਾਂ ਹਾਂ ਕਿਉਂ ਕਰਤਾ, ਤੂੰ ਚਲਾਨ ਕਿਉਂ ਨਹੀਂ ਕੀਤਾ? ਚਲਾਨ ਕਰਤਾ, ਤੂੰ ਚਲਾਨ ਕਿਉਂ ਕੀਤਾ? ਲੈ,
ਹਰ ਪਾਸੇ ਪੁਲਿਸ ਗਲਤ ਹੈ।
ਇਹ ਦਾਤੀ, ਸਿਆਣੇ ਕਹਿੰਦੇ ਦਾਤੀ ਦੇ ਦੋਨੇ ਪਾਸੇ ਦੰਦੇ ਆ, ਇੱਕ ਪਾਸੇ ਲੋਕਾਂ ਦੇ ਦੋਨੇ ਪਾਸੇ ਦੰਦੇ ਆ, ਦਾਤੀ ਦੇ ਇੱਕ ਪਾਸੇ ਹੁੰਦੇ ਆ। ਮੈਂ ਕਹਿੰਦਾ ਖਰੜ ਵਾਲਿਆਂ ਨੂੰ ਵੀ, ਹਰੇਕ ਹਮੇਸ਼ਾ ਸਾਰਾ ਆਲ ਵਰਲਡ Punjab ਨੂੰ ਵੀ, ਕਿਉਂਕਿ ਆਪਾਂ Punjab ਨੂੰ ਜਾਂ ਖਰੜ ਨੂੰ, ਪਹਿਲਾਂ ਖਰੜ ਮੇਰਾ ਕੰਮ ਹੈ, ਉਦੋਂ ਬਾਅਦ ਜ਼ਿਲ੍ਹੇ ਦਾ ਹੈ, ਉਦੋਂ ਬਾਅਦ Punjab ਦਾ ਹੈ। ਹੱਥ ਬੰਨ੍ਹ ਕੇ ਬੇਨਤੀ ਆ, ਸੜਕ ਤੇ ਚੱਲਣਾ ਸੋਚ ਸਮਝ ਕੇ ਚੱਲੋ। ਆਪਣੇ ਘਰੇ ਕੋਈ ਉਡੀਕਦਾ, ਆਪਣੀ ਮਾਂ ਭੈਣ ਉਡੀਕਦੀ ਹੈ। ਨਸ਼ਾ ਕਰਕੇ ਨਾ ਚੱਲੋ, ਸ਼ਰਾਬ ਪੀ ਕੇ ਨਾ ਚੱਲੋ, ਆਪਾਂ ਤੰਦਰੁਸਤੀ ਨਾਲ ਚੱਲੋ। ਸੁਬਾਹ ਅਰਦਾਸ ਕਰਕੇ ਚੱਲੋ, ਸ਼ਾਮ ਨੂੰ ਘਰੇ ਆ ਕੇ ਅਰਦਾਸ ਕਰੋ। ਨਸ਼ੇ ਪੱਤੇ ਤੋਂ ਰਹਿਤ ਹੋ। ਹਰੇ ਹਮੇਸ਼ਾ ਆਪਦੇ ਬੱਚਿਆਂ ਦੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆਪਣੇ ਬੱਚਿਆਂ ਦੀ, ਪੁਲਿਸ ਵਾਲੇ ਨੂੰ ਵੀ, ਆਮ ਪਬਲਿਕ ਨੂੰ ਵੀ, ਆਪਦੇ ਬੱਚਿਆਂ ਦੀਆਂ ਜੇਬਾਂ ਵੇਖੋ ਵੀ ਇਹਦੇ ਜੇਬ 'ਚ ਕੀ ਹੈ।
ਆਪਾਂ ਜੇਬਾਂ ਕਿਤੇ ਵੇਖੀਆਂ? ਅਸੀਂ ਆਪਦੇ ਬੱਚੇ ਸਮਝ ਕੇ ਜੇਬਾਂ ਵੇਖਦੇ ਹਾਂ, ਉਹਨਾਂ ਦੇ ਕਿਸੇ ਤੋਂ ਕੁਛ ਨਿਕਲਿਆ ਹੁੰਦਾ, ਕਿਤੇ ਕੁਛ ਸਿਗਰਟ ਲਈ ਫਿਰਦੇ, ਕਿਤੇ ਕੋਈ। ਆਪਣਾ ਫਰਜ਼ ਨਹੀਂ? ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਆ, ਪੁਲਿਸ ਨੂੰ ਦੋਸ਼ ਦਿੰਦੇ ਆ, ਪਰ ਆਪਣੀ ਘਰ ਦੇ ਵਿੱਚ ਜ਼ਿੰਮੇਵਾਰੀ ਕੋਈ ਨਹੀਂ ਗੀ। ਆਪਣੀ ਜ਼ਿੰਮੇਵਾਰੀ ਹੈ ਆਪਾਂ, ਠੀਕ ਆ, ਸਰਕਾਰਾਂ ਕਰ ਰਹੀਆਂ, ਸਰਕਾਰਾਂ ਆਪਣੀ ਡਿਊਟੀ ਨਿਭਾ ਰਹੀਆਂ, ਆਪਣੇ ਪ- ਪੂਰੀਆਂ ਵਧੀਆ ਕਰ ਰਹੀ ਹੈ, ਕੋਈ ਗੱਲ ਨਹੀਂ ਕਹਿੰਦੇ। ਕੋਈ ਕਾਂਗਰਸ ਆਈ, ਉਹਨੇ ਵਧੀਆ ਕੀਤਾ, ਅਕਾਲੀਆਂ ਨੇ ਵੱਧ ਕੀਤਾ, ਬੀਜੇਪੀ ਵਧੀਆ ਕੀਤੀ, ਆਪਣੇ ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਨੂੰ ਇਹ ਨਹੀਂ ਗੱਲ ਕਹਿੰਦੇ ਵੀ ਵਾਲੇ ਸਰਕਾਰ ਦਾ ਇਹ, ਬਿਲਕੁਲ ਨਹੀਂ। ਮੈਂ ਗੱਲ ਸੱਚਾ ਬੋਲੂੰਗਾ, ਸੱਚਾਈ ਨਾਲ ਬੋਲੂੰਗਾ, ਕਿਉਂਕਿ ਆਪਣਾ ਘਰ ਦੇ ਵਿੱਚ ਸਰਕਾਰ ਤਾਂ Punjab ਨੂੰ ਸੰਭਾਲਦੀ ਹੈ, ਤੁਸੀਂ ਆਪਦੇ ਘਰ ਨੂੰ ਵੀ ਸੰਭਾਲੋ ਨਾ। ਮੈਂ ਹੈ, ਮੇਰਾ ਫਰਜ਼ ਬਣਦਾ ਆਪਦੇ ਬੱਚਿਆਂ ਨੂੰ ਸੰਭਾਲਣਾ। ਹੁਣ ਸਰਕਾਰ ਦਾ ਜੰਮੇ ਆਪਾਂ ਹੈ, ਨਾ ਕਿ ਸਰਕਾਰ। ਸਰਕਾਰ ਨੇ ਤੁਹਾਡੇ ਨਾਲ ਖੜਨਾ ਹੈ। ਤੁਸੀਂ ਸਰਕਾਰ ਦੇ ਨਾਲ ਨੁਮਾਇੰਦੇ ਨੂੰ, ਐਸਐਸਪੀ ਨੂੰ ਜਾਂ ਐਮਐਲਏ ਕਹੋ, ਸਾਡਾ ਬੱਚਾ ਨਸ਼ੇ ਤੇ ਹੈ, ਇਹਨੂੰ ਪ- ਕੱਢੋ ਜੰਜਾਲ ਚੋਂ। ਮੈਂ ਕਹਿੰਦਾ ਇੱਥੇ ਮੈਂ ਹੀ ਆ, ਪੁਲਿਸ ਵਾਲਾ, ਮੇਰੇ ਕੋਲੇ ਦਸ ਜਣੇ ਆ ਜਾਣ, ਮੈਂ ਕਹਿੰਦਾ ਜੇਬ ਚੋਂ ਸਾਰੀ ਤਨਖਾਹ ਲਾਉਂਗਾ। ਮੈਂ ਵਾਅਦਾ ਕਰਦਾ, ਮੇਰੇ ਕੋਲੇ ਆ ਕੇ ਇਹ ਕਹਿਣ ਸਾਡੇ ਬੱਚੇ ਨੂੰ ਨਸ਼ਾ ਛੁਡਾਓ, ਮੈਂ ਛੁਡਾਊਂਗਾ। ਹੋਰ ਦੱਸੋ, ਜੇ ਕੋਈ ਆ ਕੇ ਕਹਿੰਦਾ ਅਸੀਂ ਰੋਕ ਲੈਣਾ, ਉਹ ਤਾਂ ਕਹਿੰਦਾ ਤੁਸੀਂ ਰੋਕਿਆ ਕਿਉਂ ਹੈ? ਇਹ ਗੱਲਾਂ ਗਲਤ ਹੈ ਨਾ, ਆਪਣੇ ਲਈ ਗਲਤ ਹੈ, ਹਰੇਕ ਪਬਲਿਕ ਲਈ ਗਲਤ ਹੈ। ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਤੁਸੀਂ ਹਮੇਸ਼ਾ ਕਿਸੇ ਸਰਕਾਰ ਨੂੰ, ਕਿਸੇ ਆਮ ਨੂੰ ਨਾ ਦੋਸ਼ ਦਿਓ। ਆਪਾਂ ਆਪਦੇ ਘਰ ਨੂੰ ਵੇਖੀਏ, ਆਪਾਂ ਬੱਚਿਆਂ ਨੂੰ ਸਮਝਾਈਏ, ਬੱਚਿਆਂ ਦੀ ਕੇਅਰ ਕਰੀਏ, ਬੱਚਿਆਂ ਨੂੰ ਸੁਬਾਹ ਤਿਆਰ ਕਰਕੇ ਭੇਜੀਏ, ਉਹਦੇ ਚੈੱਕ ਕਰੀਏ ਇਹਦੀ ਜੇਬ 'ਚ ਕੀ ਹੈ, ਤੇ ਸ਼ਾਮ ਨੂੰ ਵੇਖੀਏ ਜੇਬ 'ਚ ਕੀ ਹੈ। ਅੱਖ ਨੂੰ ਪਹਿਚਾਣੋ ਆਪਦੇ ਬੱਚੇ ਦੀ ਨੂੰ ਵੀ ਅੱਖ ਕਿੱਦਾਂ ਦੀ ਹੈ, ਇਹ ਗਹਿਰੀ ਹੈ, ਲਹਿਰੀ ਹੈ, ਤੇ ਅੱਗੇ ਗੁਰੂ ਘਰ ਚੋਂ ਆਇਆ। ਗੁਰੂ ਘਰ ਚੋਂ ਵੀ ਆਖੋਗੇ, ਅੱਖ ਉਹਦਾ ਵੀ ਦੱਸਦੀ ਹੈ ਵੀ ਗੁਰੂ ਘਰ ਚੋਂ ਸ਼ਾਂਤੀ ਹੋਊਗੀ। ਬੱਚੇ ਨੂੰ ਜਿਹੜਾ ਪਤਾ ਹੀ ਨਹੀਂ, ਉਦੋਂ ਵੀ ਵੇਖੋ ਵੀ ਕੀ ਇਹਨੇ ਖਾਧਾ। ਅਸੀਂ ਇੱਥੇ ਮਿੰਟੋ ਮਿੰਟ ਹੀ ਪਛਾਣ ਲੈਨੇ ਆ, ਅਸੀਂ ਦੱਸਦੇ ਹਾਂ ਤੁਸੀਂ ਕੋਈ ਖਾਧਾ ਹੋਇਆ। ਇਹ ਚੀਜ਼ਾਂ ਜ਼ਿੰਮੇਵਾਰੀਆਂ ਬਈ, ਇਹ ਪੱਤਰਕਾਰਾਂ ਦੇ ਆਪਦੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ, ਸਾਡੀਆਂ ਆਪਦੇ ਪਰਿਵਾਰ ਦੀਆਂ। ਹਮੇਸ਼ਾ ਇਸ ਨੂੰ ਸੋਚ ਕੇ ਚੱਲੋ, ਆਪਾਂ ਜੇ Punjab ਬਚਾਉਣਾ, Punjab ਸਰਕਾਰ ਨੇ ਨਹੀਂ ਬਚਾਉਣਾ, ਆਪਾਂ ਹੀ ਬਚਾਉਣਾ। ਉਹ ਆਪਦੀ ਜ਼ਿੰਮੇਵਾਰੀ ਨਿਭਾਈ ਜਾਂਦੀ ਹੈ। ਜੇ ਸਾਥ ਦੇ ਦਿਓ, ਅਗਲੇ ਦਿਨਾਂ 'ਚ ਵਧੀਆ Punjab ਬਣ ਜੂਗਾ, ਪਰ ਸਾਥ ਨਹੀਂ ਦਿੰਦੇ ਆਪਾਂ। ਜੇ ਕੋਈ ਕੰਮ ਕਰਨਾ ਚਾਹੁੰਦਾ, ਹਮੇਸ਼ਾ ਉਹਦੇ ਮਗਰ ਪੈ ਜਾਂਦੇ। ਪੋਲਿਟਿਕਸ ਨਾ ਕਰਨ, ਮੈਂ ਕਹਿੰਦਾ ਪੋਲਿਟਿਕਸ ਨਹੀਂ ਕਰਨੀ ਚਾਹੀਦੀ। ਪੁਲਿਸ ਦਾ ਸਾਥ ਦਿਓ। ਪੁਲਿਸ ਹਮੇਸ਼ਾ ਕਹਿੰਦੀ ਹੈ, ਪੁਲਿਸ ਹਮੇਸ਼ਾ ਸੋਚਦੀ ਹੈ ਵੀ ਇੱਥੇ ਨਸ਼ੇ ਨੂੰ ਆਪਾਂ ਖਤਮ ਕਰੀਏ। ਪੁਲਿਸ ਇਹ ਵੀ ਗਲਤ ਆ, ਕਹਿੰਦੇ ਪੁਲਿਸ ਨਸ਼ਾ ਵਿਕਾਉਂਦੀ ਹੈ। ਸਾਡੇ ਵੀ ਅਕਸਰ ਦੇ ਬੱਚੇ ਯਾਰ, ਸਾਡੀ ਸੋਚ ਵੀ ਅਸੀਂ ਖਤਮ ਕਰੀਏ। ਇਹ ਤਾਂ ਸੋਚ ਹੈ ਵੀ ਪਤਾ ਨਹੀਂ ਪੁ- ਪੁਲਿਸ ਵਾੜਦੀ ਨਸ਼ੇ। ਇਹ ਪੋਲਿਟਿਕਸ ਜਾਂ ਮਤਲਬ ਜਿਹੜੇ ਬੰਦਿਆਂ ਨੇ ਸੋਚਣਾ ਨਹੀਂ ਨਾ Punjab ਭਲਾ, ਉਹਨੇ ਇਹੀ ਸ਼ੁਰੂ ਤੋਂ ਇਹਨੇ ਆਹ ਕਿਉਂ ਕਰਤਾ, ਉਹਨੇ ਉਹ ਕਰਤਾ, ਇਹਨੇ ਆਹ ਕਰਤਾ, ਇਹਨੇ ਇਹ ਚੀਜ਼ਾਂ ਗਲਤ ਹੈ।
ਜਿਵੇਂ ਮੂਸੇਵਾਲਾ ਕਹਿੰਦਾ ਸੀ ਕਿ ਜਿਨ੍ਹਾਂ ਦੇ ਬੱਚਿਆਂ ਦੇ ਨਾਮ ਜੌਨ ਤੇ ਸਟੀਵ ਹੈ, ਉਹ ਆਪ ਮਾਂ ਬੋਲੀ ਦੇ ਰਾਖੇ ਬਣੇ ਫਿਰਦੇ ਆ।
ਚਲੋ ਆਪਾਂ, ਮੈਂ ਕਹਿੰਦਾ ਵੀ ਹਮੇਸ਼ਾ ਮੈਂ ਕਿਸੇ ਨੂੰ ਟਾਰਗੇਟ ਨਹੀਂ ਇਸ ਮਸਲੇ 'ਚ ਕਰਦਾ।
ਕਿਉਂਕਿ ਪੁਲਿਸ ਦਾ ਕੰਮ ਟਾਰਗੇਟ ਨਹੀਂ, ਪੁਲਿਸ ਨੇ ਸਾਰੇ ਸਾਰਿਆਂ ਨੂੰ ਇੱਕ ਅੱਖ ਨਾਲ ਦੇਖਣਾ। ਹੁਣ ਪੁਲਿਸ ਦੇ ਹੀ ਗਲ ਪੈਣ ਲੱਗ ਗਏ ਪੁਲਿਸ ਨੂੰ ਉਹਦੇ ਨਾਲ ਕਿ ਤੁਸੀਂ ਮੰਨ ਲਓ ਇੱਥੇ ਦੋ ਜਣੇ ਰੋਕੇ ਐ, ਅਸੀਂ ਰੋਕ ਲਿਆ, ਉਹ ਬੰਦਾ ਗਲਤ ਕਰ ਰਿਹਾ, ਚਾਰ ਜਣੇ ਉਹਦੇ ਹੁੰਦੇ ਐ, ਉਹ ਪੁਲਿਸ ਦੇ ਨਾਲ ਭਿੜਨ ਲੱਗ ਗਿਆ। ਪਰ ਇਹ ਫਰਜ਼ ਨਹੀਂ ਉਹਦੇ ਵਿੱਚ ਬਹਿ ਕੇ ਉਹਨੂੰ ਸਮਝਾਉਣ ਤੇ ਸਾਨੂੰ ਵੀ ਸਮਝਾ ਲੈਣ, ਸਮਝਾਉਣ ਸਾਡੀ ਗੱਲ ਤੇ ਸਾਨੂੰ ਸਮਝਾਉਣ।
ਗੱਲ ਬਾਅਦ ਚੋਂ ਕੱਢਦੇ, ਪਹਿਲਾਂ ਫੋਨ ਲੈ ਭਾਈ, ਗੱਲ ਕਰ ਲਓ।
ਇਹ ਚੀਜ਼ਾਂ ਤਾਂ ਹਰੇਕ ਦੇ ਘਰ ਕਰ ਗਈਆਂ। ਜੇ ਅਦਰ ਕਿ ਇਹ ਚੀਜ਼ਾਂ ਖਤਮ ਹੋ ਜਾਣ ਫੋਨਾਂ ਵਾਲੀਆਂ, ਅਸੀਂ ਵੀ ਨਹੀਂ ਚਾਹੁੰਦੇ ਕਿਸੇ ਕੋਈ ਸਾਨੂੰ ਫੋਨ ਕਰਕੇ ਗੱਲ ਕਰਾਵੇ। ਅਸੀਂ ਵੀ ਉਹਦੀ ਪਹਿਚਾਣ ਕਰਦੇ ਹਾਂ ਵੀ ਇਹ ਸਹੀ ਹੈ, ਗਲਤ ਹੈ, ਅਸੀਂ ਚਲਾਨ ਕਰਦੇ ਹਾਂ। ਸਾਨੂੰ ਵੀ ਪਤਾ ਇਹ ਬੰਦਾ ਜੈਨੂਅਨ ਹੈ ਯਾਰ, ਇਹ ਮਜਬੂਰੀ 'ਚ ਜਾ ਰਿਹਾ, ਲੇਬਰ ਵਾਲਾ ਮਜਬੂਰੀ 'ਚ ਜਾ ਰਿਹਾ, ਅਸੀਂ ਛੱਡ ਦਿੰਦੇ ਹਾਂ। ਐਡੀ ਕਿੱਡੀ ਖਾਸ ਗੱਲ ਹੈ, ਅਸੀਂ ਕਹਿੰਦੇ ਹਾਂ ਚੱਲ ਮਜਬੂਰ ਆ ਬੰਦਾ। ਹੁਣ ਇੱਕ ਹੁੱਲੜਬਾਜ਼ ਹੈ ਯਾਰ, ਚਾਰ ਜਣੇ ਬੈਠੇ, ਉਹਨਾਂ ਦਾ ਕੰਮ ਹੀ ਇਹ ਕੰਮ ਹੈ, ਕਹਿੰਦੇ ਨੇ ਕਿ ਵੀ ਸਕੂਲ ਕਲਾਸ ਲਾਉਣੀ ਨਹੀਂ, ਚਾਰ ਬਹਿ ਨਾ ਇੱਧਰ ਨੂੰ ਚੱਲ ਪੈਣਾ, ਇੱਧਰ ਨੂੰ ਚੱਲ ਪੈਣਾ। ਅਸੀਂ ਉਹਨਾਂ ਨੂੰ ਕਿਵੇਂ ਪਿਆਰ ਕਰੀਏ ਵੀ? ਵਾਰ-ਵਾਰ ਸਮਝਾਉਂਦੇ ਹਾਂ, ਸਾਡੇ ਬੱਚੇ ਐ, ਪਰ ਨਹੀਂ ਸਮਝਦੇ, ਚਲਾਨ ਕਰਦੇ ਨੇ ਉਹਦਾ। ਇਹਨਾਂ ਦੇ ਇਹ ਚੀਜ਼ਾਂ ਬੰਨ੍ਹਣੀਆਂ ਪੈਂਦੀਆਂ। ਤੁਸੀਂ ਹਮੇਸ਼ਾ ਇੱਕ ਦਾ ਕੰਮ ਤੋਂ ਆਇਆ, ਇੱਕ ਆਇਆ ਆਪਦੀ ਦਿਹਾੜੀ ਕਰਕੇ, ਸਾਨੂੰ ਸੋਚ ਹੈ ਯਾਰ ਦਿਹਾੜੀ ਕਰਕੇ ਕੋਈ ਗੱਲ ਨਹੀਂ ਯਾਰ, ਉਹਨੂੰ ਅਸੀਂ ਕਰਦੇ ਹਾਂ। ਉਹਨਾਂ ਦਾ ਇਹ ਤਾਂ ਨਹੀਂ ਚਲਾਨ ਕਰਕੇ ਭੇਜਦੇ ਹਾਂ, ਅਸੀਂ ਉਹਨੂੰ ਸਮਝਾ ਕੇ ਭੇਜ ਦਿੰਦੇ ਹਾਂ। ਇੱਕ ਬੰਦੇ ਦੇ ਵਿਹਲੜ ਹੈ, ਨਹੀਂ ਜਰੇ ਜਾਂਦੇ, ਸਾਤੋਂ ਨਹੀਂ ਜਰੇ ਜਾਂਦੇ ਉਹ। ਅਸੀਂ ਕਹਿੰਦੇ ਵੀ ਆਪਦੇ ਮਾਂ ਪਿਓ ਦਾ ਤੇਲ ਕਿਉਂ ਬਾਲਦੇ ਆ? ਇਹ ਬੱਚੇ ਨੂੰ ਤੁਸੀਂ ਮੋਟਰਸਾਈਕਲ ਦੇਤਾ ਤੇ ਉੱਥੇ ਜੇ ਜ਼ਰੂਰਤ ਆ ਜਾਓ ਤਾਂ ਐਵੇਂ ਤੁਰੀ ਫਿਰ ਕੀ ਤੁਕ ਹੈ ਬਈ। ਇਹ ਜੇ ਇਕੱਲੇ ਇਕੱਲੀਆਂ ਵੇਖਣੀਆਂ ਪੈਣੀਆਂ।
ਸੋ ਮੈਂ ਸਰ ਉਮੀਦ ਆਹੀ ਕਰਦਾ ਕਿ ਜਦੋਂ ਅੱਜ ਦਾ ਇੰਟਰਵਿਊ ਬਾਹਰ ਆਊਗਾ, ਜਿਹੜੀ ਤੁਸੀਂ ਗੱਲਾਂ ਕਹੀਆਂ ਨੇ, ਜਿਹੜੀ ਇਮੇਜ ਪੁਲਿਸ ਦੀ ਪਬਲਿਕ ਸਾਹਮਣੇ ਬਣੀ ਹੋਈ ਹੈ, ਉਹ ਇਮੇਜ ਵਿੱਚ ਵੀ ਕੁਝ ਤਬਦੀਲੀ ਆਊਗੀ ਤੇ ਉਹ ਮਾਪਿਓ ਵੀ ਜਦੋਂ ਵੇਖਣਗੇ ਤੇ ਸਮਝਣਗੇ ਕਿ ਅਸੀਂ ਆਪਣੇ ਬੱਚੇ ਦੀ ਜ਼ਿੰਦਗੀ ਵਿੱਚ ਵੀ ਥੋੜ੍ਹਾ ਬਹੁਤ ਦਖਲ ਦਈਏ, ਥੋੜ੍ਹੀ ਬਹੁਤ ਇੱਕ ਮਾਪਿਓ ਦਾ ਹੱਕ ਨਿਭਾਈਏ।
ਮੈਂ ਕਹਿੰਦਾ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤੇ traffic ਇੰਚਾਰਜ ਲੱਗਿਆ, ਮੇਰੇ ਤੋਂ ਗਲਤੀਆਂ ਹੋਈਆਂ ਹੋਣੀਆਂ, ਮੈਂ ਕਹਿਣਾ ਹਜ਼ਾਰ ਹਜ਼ਾਰ ਗਾਲ ਕੱਢਣ, ਮੈਂ ਨਹੀਂ ਕਹਿੰਦਾ ਕਿਸੇ ਨੂੰ ਨਾ ਕੱਢਣ। ਠੀਕ ਹੈ, ਉਹ ਆਪਦੇ ਤੌਰ ਤੇ ਸਹੀ ਹੈ, ਮੈਂ ਆਪਦੇ ਤੌਰ ਤੇ ਸਹੀ ਹੈ, ਪਰ ਹੱਥ ਬੰਨ੍ਹ ਕੇ ਬੇਨਤੀ ਇਹ ਹੈ, ਉਹਨਾਂ ਦੇ ਬੱਚੇ ਜਦੋਂ ਸੜਕਾਂ ਤੇ ਚੱਲਦੇ ਆ ਸਾਨੂੰ ਉਹਨਾਂ ਦੀ ਫਿਕਰ ਹੁੰਦੀ ਹੈ। ਜਿਹੜਾ ਲੋਕ ਪੈਗ ਲਾ ਕੇ ਚੱਲਦੇ ਆ ਸਾਨੂੰ ਉਹਨਾਂ ਦੀ ਫਿਕਰ ਹੁੰਦੀ ਹੈ। ਕਿਉਂ ਹੁੰਦੀ ਹੈ ਯਾਰ? ਇਸ ਨੇ ਸਹੀ ਸਲਾਮਤ ਘਰੇ ਪਹੁੰਚੇ, ਬੱਚੇ ਸਹੀ ਸਲਾਮਤ ਜਾਣ, ਮਾਂ ਪਿਓ ਦਾ ਪੈਸਾ ਖਰਾਬ ਨਾ ਕਰਨ। ਅਸੀਂ ਸਾਡੀ ਸੋਚ ਇਹ ਹੈ, ਜੇ ਲੋਕਾਂ ਦੀ ਨੈਗੇਟਿਵ ਸਾਡੇ ਪ੍ਰਤੀ, ਅਸੀਂ ਇਹ ਨਹੀਂ ਕਹਿਣਾ ਸਾਡੇ ਪ੍ਰਤੀ ਚੰਗੀ ਬਣਾਓ, ਬਣਾਉਣੀ ਆ ਬਣਾਓ, ਨਹੀਂ ਬਣਾਉਣੀ ਬਣਾਉਣਾ। ਅਸੀਂ ਆਪਣੀ ਤਨਖਾਹਾਂ ਲੈਂਦੇ ਹਾਂ, ਅਸੀਂ ਪੂਰੀ ਤਨਖਾਹ ਦੀ ਡਿਊਟੀ ਕਰਨੀ ਕਰਨੀ ਹੈ। ਹੱਥ ਬੰਨ੍ਹ ਕੇ ਬੇਨਤੀ, ਹਰੇਕ ਦੀ ਸੁੱਖ ਮੰਗਦੇ ਹਾਂ, ਹਰੇਕ ਇਨਸਾਨ ਦੀ ਸੁੱਖ ਮੰਗਦੇ। ਅਸੀਂ ਕੋਈ ਨਸ਼ਾ ਕਰਦਾ ਅਸੀਂ ਉਹਦੀ ਵੀ ਸੁੱਖ ਮੰਗਦੇ ਹਾਂ। ਪਰਮਾਤਮਾ ਸੱਚੇ ਪਾਤਸ਼ਾਹ ਇਹ ਨਸ਼ੇ ਤੋਂ ਬਾਹਰ ਆਵੇ ਤੇ ਆਪਦੇ ਘਰ ਦੇ ਜਾਂ ਪਰਿਵਾਰ 'ਚ ਸੁੱਖ ਸ਼ਾਂਤੀ ਰਵੇ। ਸਾਡੀ ਸੋਚ ਇਹ ਹੈ, ਸਾਡੀ ਅਫਸਰਾਂ ਦੀ ਸੋਚ ਹੈ, ਸਾਨੂੰ ਉੱਪਰੋਂ ਵੀ ਇਹੀ ਹੈ ਵੀ ਇਹ ਇਸ ਬਾਰੇ ਆਹ ਚੀਜ਼ ਕਰੋ। ਅਸੀਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਭਾਈ, ਇਹ ਚੀਜ਼ਾਂ ਨੂੰ ਤਿਆਗੋ, ਹਮੇਸ਼ਾ ਆਪਦੇ ਕੰਟਰੋਲ 'ਚ ਰਹੋ ਤੇ ਸਾਡਾ ਸਾਥ ਦਿਓ। ਸਾਡਾ ਸਾਥ ਦੇਣਗੇ ਤੇ ਅਸੀਂ ਤਿੱਗਣੇ ਹੋ ਕੇ ਅੱਗੇ ਤੇ ਕਦਮ ਚੱਲਾਂਗੇ। ਇਹ ਅਸੀਂ ਬੇਨਤੀ ਕਰਨਾ ਚਾਹੁੰਦੇ।
ਅਸੀਂ ਸਰ ਉਮੀਦ ਆਹੀ ਕਰਦੇ ਹਾਂ ਕਿ ਪਬਲਿਕ ਵੀ ਤੁਹਾਡਾ ਸਾਥ ਦੇਵੇ ਤੇ ਕਿ ਜਿਹੜੀ ਇਮੇਜ ਪਬਲਿਕ ਦੀ ਬਣੀ ਹੋਈ ਹੈ, ਪਬਲਿਕ ਦੇ ਅੱਖਾਂ ਵਿੱਚ ਜਿਹੜੀ ਪੁਲਿਸ ਇਮੇਜ ਬਣੀ ਹੋਈ ਹੈ, ਉਹ 'ਚ ਥੋੜ੍ਹੇ ਬਦਲਾਵ ਆਉਣ। ਸੋ ਇਹ ਸਾਡੇ ਨਾਲ ਮੌਜੂਦ ਸੀ ਖਰੜ ਦੇ traffic ਇੰਚਾਰਜ ਸੁਖਮਿੰਦਰ ਸਰ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਇਮੇਜ ਪਬਲਿਕ ਦੇ ਮਨ 'ਚ ਬਣੀ ਹੋਈ ਹੈ ਪੁਲਿਸ ਨੂੰ ਲੈ ਕੇ, ਉਹ ਇਮੇਜ ਬਿਲਕੁਲ ਗਲਤ ਹੈ। ਇਹਨਾਂ ਦਾ ਮਨ ਨਹੀਂ ਚਾਹੁੰਦਾ ਕਿ ਕਿਸੇ ਗਰੀਬ ਲਾਚਾਰ ਦਾ ਚਲਾਨ ਕੱਟੇ। ਹਾਂ, ਕੋਈ ਹੁੱਲੜਬਾਜ਼ ਹੈ, ਕੋਈ ਬਦਤਮੀਜ਼ ਹੈ, ਕੋਈ ਸ਼ਰਾਰਤਾਂ ਕਰਦਾ, ਉਸ ਨੂੰ ਇੱਕ ਦੋ ਵਾਰ ਸਮਝਾਉਣਾ ਵੀ ਪੈਂਦਾ, ਪਰ ਬਾਅਦ ਵਿੱਚ ਜੇ ਗੱਲਾਂ ਬਾਤਾਂ ਨਾਲ ਗੱਲ ਨਾ ਬਣੇ ਤਾਂ ਉਸ ਦਾ ਚਲਾਨ ਵੀ ਕੱਟਣਾ ਪੈਂਦਾ। ਨਾਲ ਨਾਲ ਉਹਨਾਂ ਮਾਪਿਆਂ ਨੂੰ ਵੀ ਇਹਨਾਂ ਨੇ ਸੁਨੇਹਾ ਦਿੱਤਾ ਹੈ ਕਿ ਜਿਹੜੇ ਮਾਪਿਆਂ ਨੇ ਆਪਣੇ ਪੁੱਤਰਾਂ ਨੂੰ, ਧੀਆਂ ਨੂੰ ਗੱਡੀਆਂ ਦੀ ਚਾਬੀ ਫੜਾ ਦਿੱਤੀ ਹੈ, ਇੱਕ ਵਾਰ ਜਿਹੜੀ ਜੇਬ 'ਚ ਉਹਨਾਂ ਨੇ ਉਹ ਚਾਬੀ ਪਈ ਹੈ, ਉਹ ਜੇਬ ਫਰੋਲ ਕੇ ਦੇਖੋ ਕਿ ਉਹਨਾਂ ਦੇ ਬੱਚਿਆਂ ਨੇ ਖਾਧਾ ਕੀ ਹੈ, ਗਲਤ ਪਾਸੇ ਤਾਂ ਨਹੀਂ ਤੁਰ ਪਏ। ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼, ਮੈਂ ਹਾਂ ਰਿਸ਼ਭ ਚਾਵਲਾ। ਉਮੀਦ ਕਰਦੇ ਹਾਂ ਅੱਜ ਤੋਂ ਸਾਡੀ ਆਹ ਸੈਗਮੈਂਟ ਤੁਹਾਨੂੰ ਚੰਗੀ ਲੱਗੇਗੀ। ਕੈਮਰਾ ਦੇ ਪਿੱਛੇ ਨੇ ਸੋਨੂ ਚੌਟਾਲਾ ਖਰੜ ਤੋਂ।